ਆਖਰਕਾਰ ਹਮੇਸ਼ਾ ਸਭ ਨੂੰ ਹਸਾਉਣ ਵਾਲੇ ਵੀ ਇੱਕ ਦਿਨ ਜਾਂਦੇ ਜਾਂਦੇ ਸਭ ਨੂੰ ਰੁਲਾ ਜਾਂਦੇ ਨੇ। ਬਿਲਕੁਲ ਅਸੀਂ ਗੱਲ ਕਰ ਰਹੇ ਹਾਂ ਜਸਵਿੰਦਰ ਭੱਲਾ ਦੀ, ਜੋ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਹਮੇਸ਼ਾ ਸਾਰਿਆਂ ਦੇ ਚਿਹਰੇ ਤੇ ਮੁਸਕਾਨ ਦੇਣ ਵਾਲੇ ਜਸਵਿੰਦਰ ਭੱਲਾ ਅੱਜ ਸਾਰਿਆਂ ਨੂੰ ਰੁਲਾ ਕੇ ਚਲੇ ਗਏ ਨੇ ਤੇ ਅੱਜ ਹਰ ਇੱਕ ਦੇ ਜ਼ਿਹਨ ਦੇ ਵਿੱਚ ਉਹਨਾਂ ਦਾ ਹੀ ਨਾਮ ਹੈ। ਜੀ ਹਾਂ, ਲੰਬੇ ਸਮੇਂ ਤੋਂ ਉਹਨਾਂ ਦੇ ਵੱਲੋਂ bollywood ਦੇ ਵਿੱਚ ਜੋ ਜਗ੍ਹਾ ਬਣਾਈ ਗਈ ਤੇ bollywood ਦੇ ਨਾਲ ਨਾਲ ਕੇਵਲ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੇ ਇੱਕ ਵੱਖਰੀ ਹੀ ਛਾਪ ਛੱਡੀ ਤੇ ਹਰ ਇੱਕ ਦੇ ਚਿਹਰੇ ਤੇ ਮੁਸਕਾਨ ਲਿਆਂਦੀ। ਅੱਜ ਉਹ ਮੁਸਕਾਨ ਹਰ ਇੱਕ ਦੇ ਚਿਹਰੇ ਤੋਂ ਚਲੀ ਗਈ ਹੈ, ਕਿਉਂਕਿ ਅੱਜ ਜਸਵਿੰਦਰ ਭੱਲਾ ਸਾਡੇ ਵਿੱਚ ਉਹ ਸ਼ਖਸੀਅਤ ਜਿਸ ਨੇ ਸਾਰਿਆਂ ਨੂੰ ਹੱਸਣਾ ਸਿਖਾਇਆ, ਸਾਰਿਆਂ ਨੂੰ ਇੱਕ ਨਵੀਂ ਸੋਚ ਦੇ ਨਾਲ ਸੋਚਣਾ ਸਿਖਾਇਆ, ਉਹ ਅੱਜ ਸਾਡੇ ਵਿੱਚ ਨਹੀਂ ਰਹੇ ਨੇ। ਅੱਜ ਅਸੀਂ ਉਹਨਾਂ ਦੇ ਬਾਰੇ ਹੀ ਗੱਲ ਕਰਾਂਗੇ ਤੇ ਕਦੋਂ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਕਿਸ ਤਰੀਕੇ ਦੇ ਨਾਲ ਕੀਤੀ, ਇਸ ਦੇ ਬਾਰੇ ਵੀ ਅਸੀਂ ਗੱਲ ਕਰਾਂਗੇ, ਕਿਉਂਕਿ ਉਹ ਰੂਹ ਜਿਹੜੀ ਹੈ ਇੱਕ ਵੱਖਰੀ ਹੀ ਪਛਾਣ ਸੀਗੀ ਉਹਨਾਂ ਦੀ ਤੇ ਕਿਸ ਤਰੀਕੇ ਦੇ ਨਾਲ ਉਹ ਇਸ ਇੰਡਸਟਰੀ ਦੇ ਵਿੱਚ ਆਏ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ। ਕੁਝ ਲੋਕ ਜੇ ਗੱਲ ਕਰੀਏ ਹੱਸਣ ਲਈ ਪੈਦਾ ਹੁੰਦੇ ਨੇ ਤੇ ਕੁਝ ਹਸਾਉਣ ਲਈ ਪੈਦਾ ਹੁੰਦੇ ਨੇ, ਜਿਸ ਦੇ ਵਿੱਚ ਇੱਕ ਨਾਮ ਜਸਵਿੰਦਰ ਭੱਲਾ ਦਾ ਹੈ, ਜਿਸ ਨੇ ਦੋਹਾਂ ਕੰਮ ਇਕੱਠੇ ਕੀਤੇ ਨੇ, ਹੱਸਣਾ ਵੀ ਸਿਖਾਇਆ ਤੇ ਸੋਚਣਾ ਵੀ ਸਿਖਾਇਆ ਤੇ ਮਜਬੂਰ ਕੀਤਾ ਕਿਸ ਤਰੀਕੇ ਦੇ ਨਾਲ ਨਵੀਂ ਸੋਚ ਦੇ ਨਾਲ ਸੋਚਿਆ ਜਾਵੇਗਾ। 4 ਮਈ 1960 ਨੂੰ ਲੁਧਿਆਣੇ ਦੇ ਵਿੱਚ ਇੱਕ ਸਥਾਨਕ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਕੋਈ ਸੋਚ ਵੀ ਨਹੀਂ ਸਕਦਾ ਸੀਗਾ ਇੱਕ ਮਾਮੂਲੀ ਜਿਹੇ ਘਰ ਦੇ ਵਿੱਚ ਪੈਦਾ ਹੋਇਆ ਇਹ ਬੱਚਾ ਇੱਕ ਦਿਨ ਇੰਨਾ ਨਾਮ ਕਮਾਏਗਾ ਕਿ ਉਹਨਾਂ ਦੀ ਵਾਹਵਾਹੀ ਪੂਰੀ ਦੁਨੀਆ ਦੇ ਵਿੱਚ ਹੋਵੇਗੀ। ਸਿੱਖਿਆ ਦੀ ਗੱਲ ਕਰੀਏ ਤਾਂ ਸਿੱਖਿਆ ਪ੍ਰਤੀ ਜਿੰਨਾ ਪਿਆਰ ਉਹਨਾਂ ਨੂੰ ਸੀਗਾ ਤੇ ਉਹ ਖੇਤੀਬਾੜੀ ਵਿਭਾਗ ਦੇ ਵਿੱਚ PhD ਦੇ ਕਰਕੇ ਉਹ ਪ੍ਰੋਫੈਸਰ ਵੀ ਰਹੇ, ਲੰਬਾ ਸਮਾਂ ਪ੍ਰੋਫੈਸਰ ਰਹੇ ਉੱਥੇ ਤੇ ਉੱਥੇ ਵੀ ਕਾਫੀ ਉਹਨਾਂ ਨੂੰ ਪਛਾਣ ਮਿਲੀ। ਪਰ ਕਿਸ ਨੇ ਕੀ ਸੋਚਿਆ, ਰੱਬ ਨੇ, ਕੁਦਰਤ ਨੇ ਤੁਹਾਡੇ ਲਈ ਕੀ ਸੋਚਿਆ, ਇਹ ਇਹਨਾਂ ਦੇ ਨਾਲ ਇਹ ਸਾਫ਼ ਦਿਖਾਈ ਦਿੱਤਾ। ਕਿਸਮਤ ਜੋ ਹੈ ਕਦੋਂ ਪਲਟੀ? 1980 ਦੇ ਵਿੱਚ। 1980 ਦੇ ਦਹਾਕੇ ਦੇ ਵਿੱਚ ਉਹਨਾਂ ਨੇ ਆਪਣੇ ਦੋਸਤ ਬਲਵਿੰਦਰ ਬੁਲਾਰ ਦੇ ਨਾਲ ਇੱਕ ਸਟੇਜ ਤੇ ਸ਼ੋਅ ਕੀਤਾ, ਕਾਮੇਡੀ ਸ਼ੁਰੂ ਕੀਤੀ, ਜਿਸ ਦੇ ਵਿੱਚ ਉਹਨਾਂ ਦਾ ਕਿਰਦਾਰ ਛਣਕਾਟਾ, ਜੋ ਕਿ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਛਣਕਾਟੇ ਦਾ ਕਿਰਦਾਰ ਜਦੋਂ ਉਹਨਾਂ ਨੇ ਨਿਭਾਇਆ, ਉਦੋਂ ਉਸ ਤੋਂ ਬਾਅਦ ਤਾਂ ਇੱਕ ਵੱਖਰੀ ਹੀ ਛਾਪ ਉਹਨਾਂ ਨੇ ਛੱਡ ਦਿੱਤੀ।
ਤੇ ਨਾਲ ਹੀ ਨਾਲ ਫਿਰ ਉਸ ਤੋਂ ਬਾਅਦ ਉਹ ਕਈ ਫਿਲਮਾਂ ਦੇ ਵਿੱਚ ਵੀ ਦਿਖਾਈ ਦਿੱਤੇ। ਫਿਲਮਾਂ ਦੀ ਗੱਲ ਕਰੀਏ ਤਾਂ ਪੰਜਾਬੀ ਫਿਲਮ ਜਗਤ ਦੇ ਵਿੱਚ ਅੱਜ ਇਸ ਵੇਲੇ ਸੋਗ ਦੀ ਲਹਿਰ ਇਸ ਕਰਕੇ ਹੈ ਜਦੋਂ ਇਹ ਕਾਮੇਡੀ ਕਿੰਗ ਦੇ ਜਾਣ ਦੀ ਗੱਲ ਪਤਾ ਲੱਗਦੀ ਹੈ। ਜਸਵਿੰਦਰ ਭੱਲਾ ਉਹ ਸ਼ਖਸੀਅਤ ਜਿਨ੍ਹਾਂ ਨੇ ਦੁੱਲਾ ਭੱਟੀ ਵਾਲਾ ਦੇ ਵਿੱਚ ਆਪਣੀ ਫਿਲਮ ਤੋਂ ਸ਼ੁਰੂਆਤ ਕੀਤੀ। ਦੁੱਲਾ ਭੱਟੀ ਵਾਲਾ ਇਹਨਾਂ ਦੀ ਪਹਿਲੀ ਫਿਲਮ ਸੀਗੀ ਜਿਸ ਦੇ ਵਿੱਚ ਇਹਨਾਂ ਦੀ ਕਾਮੇਡੀ ਨੂੰ ਖੂਬ ਸਰਾਹਿਆ ਗਿਆ। ਉਸ ਤੋਂ ਬਾਅਦ ਕੈਰੀ ਔਨ ਜੱਟਾ, ਜਿੰਦ ਜਾਨ, ਬੈਂਡ ਬਾਜੇ, ਅਸ਼ਕੇ, ਵਧਾਈਆਂ ਜੀ ਵਧਾਈਆਂ ਵਰਗੀਆਂ ਹੋਰ ਕਈ ਫਿਲਮਾਂ ਦੇ ਵਿੱਚ ਉਹਨਾਂ ਨੇ ਇੱਕ ਸ਼ਾਨਦਾਰ ਅਦਾਕਾਰੀ ਦਿਖਾਈ ਤੇ ਲੋਕਾਂ ਦੇ ਦਿਲ ਜਿੱਤ ਲਏ ਤੇ ਨਾਲ ਹੀ ਨਾਲ ਇੱਕ ਵੱਖਰੀ ਹੀ ਛਾਪ, ਅਮਿੱਟ ਛਾਪ ਜਿਹਨੂੰ ਕਹਿ ਸਕਦੇ ਹਾਂ, ਅਮਿੱਟ ਛਾਪ ਜਿਹੜੀ ਹੈ ਉਹਨਾਂ ਨੇ ਛੱਡੀ, ਜੋ ਕਿ ਅੱਜ ਤੱਕ ਜੋ ਹੈ ਯਾਦ ਹੈ ਤੇ ਅੱਗੇ ਵੀ ਦੁਨੀਆ ਜੋ ਹੈ ਇਹਨਾਂ ਦੀ ਛਾਪ ਨੂੰ, ਇਹਨਾਂ ਦੇ ਕੰਮ ਨੂੰ ਯਾਦ ਰੱਖੇਗੀ। ਗੱਲ ਕਰੀਏ ਆਪਾਂ ਇੰਡਸਟਰੀ ਦੀ ਤਾਂ ਇੰਡਸਟਰੀ ਦੇ ਵਿੱਚ ਅੱਜ ਦੇ ਦਿਨ ਯਾਨੀ ਕਿ 22 ਅਗਸਤ 2025, ਉਹ ਦਿਨ ਜਦੋਂ ਕਿ ਇੱਕ ਖਬਰ ਮਿਲਦੀ ਹੈ ਸਾਰਿਆਂ ਨੂੰ ਹੀ ਕਿ ਹੁਣ ਜਸਵਿੰਦਰ ਭੱਲਾ ਜੋ ਹੈ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਖਬਰ ਹਰ ਇੱਕ ਦੇ ਲਈ ਬੇਹੱਦ ਸ਼ੌਕਿੰਗ ਸੀ, ਬੇਹੱਦ ਹੀ ਵੱਡਾ ਝਟਕਾ ਸੀ। ਝਟਕਾ ਇਸ ਲਈ ਕਿਉਂਕਿ ਜਦੋਂ ਇਹੋ ਜਿਹੀ ਸ਼ਖਸੀਅਤ ਜਿਸਨੇ ਇੰਡਸਟਰੀ ਨੂੰ ਇੰਨਾ ਕੁਛ ਦਿੱਤਾ, ਅਜਿਹੀ ਚੀਜ਼ਾਂ, ਅਜਿਹੀ ਸੋਚ ਦਿੱਤੀ ਜੋ ਕਿ ਕਦੇ ਵੀ ਭੁਲਾਈ ਨਹੀਂ ਜਾ ਸਕਦੀ, ਜੋ ਕਿ ਹਮੇਸ਼ਾ ਯਾਦ ਰਹੇਗੀ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ, ਜਿਸ ਨੇ ਹਰ ਇੱਕ ਨੂੰ ਸਿਖਾਇਆ ਨਵੀਂ ਸੋਚ ਦੇ ਨਾਲ ਅੱਗੇ ਵਧਣਾ, ਉਹ ਹੁਣ ਜਦੋਂ ਇਸ ਦੁਨੀਆ ਦੇ ਵਿੱਚ ਨਹੀਂ ਹੈ ਤਾਂ ਇੰਡਸਟਰੀ ਦੇ ਵਿੱਚ ਜੋ ਉਹਨਾਂ ਦੇ ਨਾਲ ਸਾਥੀ ਕਲਾਕਾਰ ਰਹੇ, ਜੋ ਨਵੇਂ ਕਲਾਕਾਰ ਨੇ, ਹਰ ਇੱਕ ਸ਼ਖਸ ਦੁੱਖ ਦਾ ਪ੍ਰਗਟਾਵਾ ਕਰਦਾ ਹੋਇਆ ਦਿਖਾਈ ਦੇ ਰਿਹਾ। ਬੇਸ਼ੱਕ ਉਹ 19 ਦੇ ਦਹਾਕੇ ਦੇ ਵਿੱਚ ਪ੍ਰੋਫੈਸਰ ਤੋਂ ਬਾਅਦ ਫਿਲਮਾਂ ਦੇ ਵਿੱਚ ਆਏ, ਪਰ ਪ੍ਰੋਫੈਸਰ ਦੇ ਵਜੋਂ PAU ਦੇ ਵਿੱਚ, ਲੁਧਿਆਣਾ PAU Punjab agriculture university ਦੇ ਵਿੱਚ ਉਹਨਾਂ ਨੂੰ ਕਾਫੀ ਅੱਜ ਵੀ ਯਾਦ ਕੀਤਾ ਜਾ ਰਿਹਾ। ਜਿਹੜੇ ਪ੍ਰੋਫੈਸਰ ਉਹਨਾਂ ਦੇ ਨਾਲ ਰਹੇ, ਉਹਨਾਂ ਦੇ ਵੱਲੋਂ ਇੱਕ ਨਾਲ ਕੰਮ ਕੀਤਾ ਗਿਆ ਉਹਨਾਂ ਦੇ ਨਾਲ, ਉਹ ਵੀ ਕਾਫੀ ਇੱਕ ਸੋਗ ਦਾ ਪ੍ਰਗਟਾਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੀ ਕਿਸ ਤਰੀਕੇ ਦੀ ਜਰਨੀ ਸੀ ਸ਼ੁਰੂਆਤ ਦੇ ਵਿੱਚ, ਇਸ ਬਾਰੇ ਉਹਨਾਂ ਨੇ ਗੱਲ ਕੀਤੀ ਹੈ। ਪਰ ਨਾਲ ਹੀ ਨਾਲ ਜੇ ਗੱਲ ਕਰੀਏ ਤਾਂ ਬੇਹੱਦ ਹੀ ਵੱਡਾ ਘਾਟਾ ਇੰਡਸਟਰੀ ਨੂੰ, ਕਿਉਂਕਿ ਬੜੇ ਹੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਲੰਬੇ ਸਮੇਂ ਤੋਂ ਉਹ ਹਸਪਤਾਲ ਦੇ ਵਿੱਚ ਦਾਖਲ ਵੀ ਸੀ। ਪਰ ਇਹ ਦਿਨ 22 ਅਗਸਤ 2025 ਜੋ ਹੈ ਉਹ ਇੱਕ ਕਾਲਾ ਦਿਨ ਉਦੋਂ ਬਣ ਗਿਆ ਜਦੋਂ ਇਹ ਪਤਾ ਲੱਗਦਾ ਹੈ ਕਿ ਹੁਣ ਜਸਵਿੰਦਰ ਭੱਲਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ। ਹੁਣ ਗੱਲ ਇਹ ਹੈ ਕਿ ਲੋਕ ਉਹਨਾਂ ਨੂੰ ਯਾਦ ਕਰ ਰਹੇ ਹੈ ਕਾਫੀ। ਹੁਣ ਦੇਖਿਆ ਜਾ ਰਿਹਾ ਹੈ ਅੰਤਿਮ ਸੰਸਕਾਰ 'ਤੇ ਵੀ, ਹੁਣ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ, ਉੱਥੇ ਵੀ ਲੋਕ ਪਹੁੰਚਣਗੇ। ਉਹਨਾਂ ਦੇ ਘਰ ਦੇ ਵਿੱਚ ਵੀ ਇਸ ਵੇਲੇ ਕਾਫੀ ਸੋਗ ਦੀ ਲਹਿਰ ਹੈ, ਕਿਉਂਕਿ ਮਹਿਜ਼ 65 ਸਾਲ ਦੀ ਉਮਰ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਸ਼ਾਇਦ ਅੱਗੇ ਵੀ ਉਹਨਾਂ ਨੇ ਬਹੁਤ ਕੁਝ ਦੇਣਾ ਸੀ ਇੰਡਸਟਰੀ ਨੂੰ, ਪਰ ਇਸ ਉਮਰ ਦੇ ਵਿੱਚ ਉਹ ਅਲਵਿਦਾ ਕਹਿ ਗਏ ਨੇ। ਪਰ ਜਾਂਦੇ ਜਾਂਦੇ ਉਹਨਾਂ ਦੇ ਲਈ ਇੱਕੋ ਗੱਲ ਕਹਾਂਗੇ, ਜ਼ਿੰਦਗੀ ਦਾ ਮਕਸਦ ਸੀ ਲੋਕਾਂ ਨੂੰ ਹਸਾਉਣਾ ਤੇ ਸੋਚਣਾ ਸਿਖਾਉਣਾ। ਜਸਵਿੰਦਰ ਭੱਲਾ, ਤੁਸੀਂ ਸਦਾ ਯਾਦ ਰਹੋਗੇ, ਰੱਬ ਤੁਹਾਡੀ ਆਤਮਾ ਨੂੰ ਸ਼ਾਂਤੀ ਬਖਸ਼ੇ।